ਹਾਂਜੀ, ਆਓ ਜੀ, ਸਤਿ ਸ੍ਰੀ ਅਕਾਲ। ਤੇ ਦਿਖਾਉਣੇ ਆ ਤੁਹਾਨੂੰ ਖੇਤਾਂ ਦੇ ਨਜ਼ਾਰੇ। ਅੱਜ ਐਤਵਾਰ ਹੈ ਤੇ ਬੱਚਾ ਪਾਰਟੀ ਖੇਤ ਆ ਰੱਖੀ ਹੈ ਤੇ ਮੌਸਮ ਹੈ ਜਿਹੜਾ ਬਹੁਤ ਸੋਹਣਾ ਹੋ ਰੱਖਿਆ ਹੈ। ਬਾਰਿਸ਼ ਆਉਣ ਦੀ ਸੰਭਾਵਨਾ ਬਣ ਸਕਦੀ ਹੈ। ਬਾਰਿਸ਼ ਆ ਜੇ ਤਾਂ ਬਹੁਤ ਚੰਗੀ ਗੱਲ ਆ। ਆਇਓ, ਕਰਦੇ ਆ ਗੱਲਬਾਤ। ਤੇ ਬੱਚਾ ਪਾਰਟੀ ਵੀ ਆ ਰੱਖੀ ਹੈ ਨਾਲ ਆਪਣੇ ਅੱਜ। ਤੇ ਮੈਂ ਮਾੜਾ ਸ਼ੇਅਰ ਮਾਰ ਕੇ ਆ ਜਾ ਜੀ। ਤੇ ਆਜੋ ਲਾਈਵ। ਬੱਚੇ ਉਹ ਜਾ ਰਹੀ ਅੱਗੇ, ਕਹਿੰਦੇ ਨਹਾਉਣਾ ਮੋਟਰ ਤੇ। ਆ ਜਾਓ ਜੀ, ਆ ਜਾਓ, ਕਿਹੜੇ ਕਿਹੜੇ ਸੱਜਣ ਆਏ ਆ, ਜੀ ਆਇਆਂ ਨੂੰ। ਕਮੈਂਟ ਕਰਕੇ ਆਪਣਾ ਨਾਂ ਜ਼ਾਹਿਰ ਕਰ ਦਿਆ ਕਰੋ ਤਾਂ ਕਿ ਤੁਹਾਡਾ ਨਾਂ ਲੈ ਕੇ ਤੁਹਾਡਾ ਅਸੀਂ ਧੰਨਵਾਦ ਕੀਤਾ ਜਾਵੇ। ਤੇ ਅੱਜ ਬੱਚਾ ਪਾਰਟੀ ਐਤਵਾਰ ਮਨਾਉਣ ਲਈ ਖੇਤ ਆ ਚੁੱਕੀ ਹੈ। ਪਹਿਲਾਂ ਇਹ ਸੋਲਰ ਤੇ ਨਹਾ ਰਹੇ ਸੀਗੇ, ਲਾਈਟ ਨਹੀਂ ਸੀ, ਲਾਈਟ ਆ ਗਈ, ਲਾਈਟ ਵਾਲੀ ਮੋਟਰ ਕੰਨੀ ਜਾ ਰਹੇ ਆ ਤੇ ਉੱਥੇ ਨਹਾਉਂਦੇ ਆ। ਦਿਖਾਉਣੇ ਆ ਤੁਹਾਨੂੰ ਨਜ਼ਾਰੇ ਲੈਂਦੇ। ਅੱਜ ਥੋੜ੍ਹਾ ਜਿਹਾ ਲਾਈਵ ਹੋ ਗਿਆ ਲੇਟ, ਕਿਉਂਕਿ ਅੱਜ ਥੋੜ੍ਹਾ ਜਿਹਾ ਕੰਮ ਸੀਗਾ ਖੇਤ 'ਚ, ਖਾਲ ਕੱਢਦੇ ਸੀਗੇ। ਤੇ ਹੁਣ ਅਸੀਂ ਚੱਲੇ ਆਂ ਮੋਟਰ ਤੇ, ਤੇ ਉੱਥੇ ਬਣਾਉਣੇ ਸਵਿਮਿੰਗ ਪੂਲ। ਅੱਜ ਇਹਨਾਂ ਨੇ ਸੰਡੇ ਬਣਾਉਣੀ। ਹੁਣ ਘੰਟਾ ਨਹਾ ਕੇ ਆਏ ਆ ਸੋਲਰ ਮੋਟਰ ਤੇ। ਸਕਦਾ ਬਰਸਾਤ ਹੋ ਜੇ, ਤੇ ਬਰਸਾਤ ਦੀ ਜ਼ਰੂਰਤ ਵੀ ਹੈ, ਕਿਉਂਕਿ ਸਾਡੇ ਹਜੇ ਤੱਕ ਦੋ ਮੀਂਹ ਪਏ ਆ, ਇੱਕ ਦੋ ਮੀਂਹ ਹੋਰ ਪੈ ਜਾਣ ਸਾਉਣ ਦੇ ਤਾਂ ਝੋਨੇ ਵਧੀਆ ਹੋ ਸਕਦੇ ਆ। ਤੇ ਜੇ ਕੋਈ ਸੱਜਣ ਮਿੱਤਰ ਕਮੈਂਟ ਕਰ ਰਿਹਾ ਤਾਂ ਜ਼ਰੂਰ ਆਪਣਾ ਨਾਂ ਸਾਨੂੰ ਕਮੈਂਟ ਕਰਕੇ ਦੱਸਿਓ, ਕਿੱਥੋਂ ਤੁਸੀਂ ਸਾਡਾ ਲਾਈਵ ਦੇਖ ਰਹੇ ਹੋ ਤੇ ਕੌਣ ਕੌਣ ਸਾਡੇ ਨਾਲ ਜੁੜ ਜਾਂਦਾ ਹੈ ਮਿੱਤਰ ਸੱਜਣ।
ਆ ਜਾਓ ਜੀ, ਆ ਜਾਓ। ਪਹੁੰਚਣ ਵਾਲੇ ਆਪਾਂ ਉੱਧਰ ਮੋਟਰ ਕੋਲੇ। ਉੱਥੇ ਨਹਾਉਣ ਦੀ ਤਿਆਰੀ ਆ ਅੱਜ। ਤੇ ਮੈਂ ਵੀ ਨਹਾਉਣਾ, ਮੈਂ ਨਹਾ ਲਈਏ ਮੋਟਰ ਤੇ, ਬਹੁਤ ਦਿਨ ਹੋ ਗਏ ਨਹਾਤੇ ਨਹੀਂ ਯਾਰ। ਤੇ ਵੈਸੇ ਕੋਈ ਨਹੀਂ, ਚਾਬੀਆਂ ਚੱਕ ਲਈ ਪੁੱਤ ਮੋਟਰ ਤੋਂ ਓਏ। ਉਹ ਮੋਟਰ ਤੋਂ ਚਾਬੀਆਂ ਚੱਕ ਲਈ। ਚਾਬੀਆਂ, ਚਾਬੀਆਂ। ਹਾਂ, ਆਹ ਮੋਟਰ ਤੇ ਪਈਆਂ ਆਪਣੇ। ਆ ਜਾਓ ਜੀ, ਆ ਜਾਓ। ਤੇ ਖੇਤਾਂ ਦੇ ਨਜ਼ਾਰੇ, ਖੇਤਾਂ ਦੇ ਕੰਮ ਤੁਸੀਂ ਸਾਡੇ ਚੈਨਲ ਤੇ ਦੇਖ ਸਕਦੇ ਹੋ। ਅੱਜ ਐਤਵਾਰ ਬਣਾ ਰਹੇ ਆ ਬੱਚੇ। ਬਣ ਗਿਆ ਐਤਵਾਰ? ਹੋਰ ਨਹਾ ਲਿਓ ਹੁਣ, ਲਾਈਟ ਆ ਗਈ। ਹਾਂ, ਨਹਾਉਣ ਖਾਤਰ ਵੀ ਦਮ ਲੈਣਾ ਪੈਂਦਾ ਗਾ, ਦਮ ਲੈ ਕੇ ਨਹਾਵਾਂਗੇ। ਨਹਾ ਕੇ ਹਟੇ ਆ, ਹੁਣ ਦਮ ਲੈਣਗੇ, ਫੇਰ ਦਮ ਲੈ ਕੇ ਫੇਰ ਨਹਾਉਣਗੇ, ਫੇਰ ਦਮ ਲੈਣਗੇ। ਹਾਂ, ਅੱਛਾ, ਲੈ ਚੱਕ ਲਿਆ ਉਹ ਚਾਬੀਆਂ ਓਏ, ਮੈਂ ਉੱਥੇ ਜਾਣਾ। ਉਹ ਕਰਦੇ ਆ, ਢੱਕਣ ਲਾਉਣਾ ਉਹਦਾ। ਤੇ ਆਹ ਨਜ਼ਾਰੇ ਆ ਜਿਹੜੇ ਪੰਜਾਬ ਦੇ ਹਨਾ, ਇਹ ਮਤਲਬ ਕਿਸੇ ਖੇਤਰ 'ਚ ਹੋਣਗੇ ਜਿਹੜਾ ਪੰਜਾਬ ਤੋਂ ਬਾਹਰ ਮੁਸ਼ਕਲ ਹੈ ਤਾਂ। ਇਹ 2-4 ਸਾਲ ਹੀ ਆ ਨਜ਼ਾਰੇ ਕਹਿੰਦੇ, ਜਦੋਂ ਪਾਣੀ ਦੀ ਕਿੱਲਤ ਆਉਣੀ ਹੈ ਫਿਰ ਪਤਾ ਲੱਗਣਾ। ਮਜਬੂਰੀ ਬਣ ਜਾਂਦੀ ਹੈ ਝੋਨਾ ਲਾਉਣਾ ਵੀ, ਹੋਰ ਕੋਈ ਫਸਲ ਹੁੰਦੀ ਨਹੀਂ। ਹੁਣ ਗੁਜਰਾਤ ਆ, ਗੁਜਰਾਤ 'ਚ ਨਰਮਾ ਵਧੀਆ ਹੋ ਰਿਹਾ, ਉਹ ਵੀ ਪੰਜਾਬ 'ਚ ਵੀ ਦੇ ਸਕਦੇ ਆ, ਰਾਜਸਥਾਨ 'ਚ ਵੀ ਦੇ ਸਕਦੇ ਆ, ਹਰਿਆਣੇ 'ਚ ਵੀ ਦੇ ਸਕਦੇ ਆ, ਨਹੀਂ ਦੇ ਰਹੇ। ਸਰਕਾਰਾਂ ਨਹੀਂ ਚਾਹੁੰਦੀਆਂ ਵੀ ਕਿਸਾਨ ਕਾਮਯਾਬ ਹੋ ਜੇ। ਇਹ ਆ ਝਰਨਾ। ਆ ਜਾ, ਹੈਗੀ ਆ ਚਾਬੀ ਓਏ। ਇਹਨੂੰ ਬੰਦ ਕਰਨਾ ਆਪਾਂ, ਆਹ ਚੱਲੀ ਜਾਊ। यहाँ का नज़ारा देखने लायक है। ये झरना बहुत खूबसूरत है। ऐसी जगहों पर पानी बहुत मीठा होता है। क्यों?
ਚੱਲ ਮੈਂ ਚੱਲਾਂ। ਕੀ ਡਿੱਗ ਪਊਗੀ ਉਹ। ਚਲੋ ਉੱਥੇ ਚਲੋ ਮੋਟਰ ਕੋਲੇ ਪੁੱਤ ਓਏ। ਨਹਾ ਲਓ, ਨਹਾ ਲਓ। ਕੀ ਕਰਦੀ ਐ? ਹਵਾ ਚੱਲਦੀ ਐ ਉਧਰੋਂ, ਮੂਹਰੋਂ ਹਵਾ ਆਉਂਦੀ ਐ। ਹੈਂ? ਕਿਹਦੀ ਆਵਾਜ਼? ਫਿਰ ਆਪਾਂ ਨੇੜੇ ਆ ਹਜੇ। ਇਧਰੋਂ ਨੀ ਉਧਰ ਨੂੰ ਸੁਣਦੀ, ਇਧਰੋਂ ਉਧਰ ਨੂੰ ਨਹੀਂ ਸੁਣਦੀ ਪੁੱਤ। ਜਵਾਕ ਜੇ ਨਾ ਲਹੂ ਪੀ ਲੈਂਦੇ ਆ। ਅੱਜ ਐਤਵਾਰ ਆਇਆ ਤੇ ਅੱਜ ਇਹਨਾਂ ਨੇ ਨਾ ਸਾਨੂੰ ਕੰਮ ਕਰਨ ਦਿੱਤਾ ਹੈ। ਉੱਥੇ ਕੱਖ ਕੱਢਦੇ ਸੀਗੇ, ਅੱਗੇ ਹੁਣ ਮੋਟਰਾਂ ਕੋਲੇ ਚਲੋ ਅਸੀਂ ਨਹਾਉਣਾ ਹੈ, ਹੁਣ ਇੱਧਰ ਲੈ ਆਏ। ਹਾਂਜੀ ਸੱਜਣੋ, ਕਿੱਥੋਂ ਕਿੱਥੋਂ ਜੁੜੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਚਾਬੀਆਂ ਰੱਖ ਦਿੰਦਾ ਇੱਥੇ, ਨਾਲ ਹੀ ਲਈ ਜਾਂਦਾ ਹੈ। ਨਾ, ਸਿਰ ਖਾਂਦੀ ਹੈ।
ਹੋਰ ਕੀ?
ਸਿਰ ਤਾਂ ਤੇਰੇ ਕੋਲੇ ਆ ਓਏ। ਦਿਮਾਗ ਖਾਂਦੀ ਹੈ। ਦਿਮਾਗ ਹੈਗਾ ਤੇਰੇ? ਮੋਟਰ ਤੇ ਨਹਾਉਣ ਲਈ ਤਿਆਰ। ਡਿੱਗ ਨਾ ਪਈਂ ਪੁੱਤ ਓਏ। ਬਹਿ ਕੇ ਨਹਾ ਲਓ ਚੁੱਪ ਕਰਕੇ। ਵੜ ਜਾ ਵਿੱਚ, ਵਿੱਚ ਵੜ ਜਾ, ਵੜ ਜਾ, ਵੜ ਜਾ।
ਠੰਡਾ ਪਾਣੀ ਓਏ, ਠੰਡਾ ਪਾਣੀ, ਠੰਡਾ ਪਾਣੀ। ਕਿਉਂ? ਠੀਕ ਹੈ, ਕਹਿ ਦੂੰਗਾ, ਕਹਿ ਦੂੰਗਾ। ਨਾ, ਨਹਾ ਲਾ, ਨਹਾ ਲਾ ਪੁੱਤ। ਚੱਲ ਤੂੰ ਬਾਅਦ ਚ ਨਹਾ ਲਈਂ, ਚੰਗਾ। ਬਸ ਠੀਕ। ਤਿੱਤਰ ਦਿਖਾਉਣਾ, ਤਿੱਤਰ, ਜੇ ਕੋਈ ਸ਼ਿਕਾਰੀ ਹੈਗਾ। ਉਹ ਜਾਂਦੇ ਆ ਦੂਰ ਟੱਪ ਕੇ, ਦਿਸਣੇ ਨਹੀਂ। ਨੈੱਟ ਕੱਟ ਹੋ ਗਿਆ ਸੀਗਾ ਜੀ ਤੇ ਦੁਬਾਰਾ ਚੱਲਿਆ। ਇੱਧਰ ਚੱਲ ਪਈ ਮੋਟਰ। ਨੈਟਵਰਕ।